ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਦੀ ਕਿਰਪਾ ਤੁਸੀਂ ਵੀ ਸਾਰੇ ਠੀਕ ਠਾਕ ਹੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਮੇਰੇ ਕੋਲ ਖੁਸ਼ੀ ਇੰਨੀ ਮੈਨੂੰ ਖੁਸ਼ੀ ਮਿਲੀ ਹੈ ਕਿ ਮੈਨੂੰ ਲੱਗਾ ਕਿ ਮੈਂ ਖੁਸ਼ੀ ਤੁਹਾਡੇ ਸਾਰਿਆਂ ਨਾਲ, YouTube family ਦੇ ਨਾਲ ਸਾਂਝੀ ਕਰਨੀ ਚਾਹੀਦੀ ਹੈ। ਤੇ ਅੱਜ ਮੇਰਾ ਆ ਗਿਆ ਪਿੰਨ, Google PIN, ਜਿਹੜੇ ਕਿ ਆਪਾਂ ਹਮੇਸ਼ਾ ਇਹਦੀ ਉਡੀਕ 'ਚ ਰਹਿੰਦੇ ਹਾਂ ਕਿ ਜਦੋਂ ਤੋਂ ਆਪਾਂ ਸ਼ੁਰੂ ਕਰਦੇ ਹਾਂ ਕਿ ਆਪਾਂ YouTube channel ਬਣਾਈਏ ਤੇ ਫਿਰ ਆਪਾਂ ਉਦੋਂ ਅੱਗੇ ਕਿੱਥੇ ਕਿੱਥੇ ਜਾ ਕੇ ਆਪਾਂ ਕਾਮਯਾਬ ਹੋ ਸਕਦੇ ਹਾਂ। ਮਿਹਨਤ ਕਰਦੇ ਜਾਵਾਂਗੇ ਤੇ ਆਪਾਂ ਜ਼ਰੂਰ ਇੱਕ ਦਿਨ ਕਾਮਯਾਬ ਜ਼ਰੂਰ ਹੁੰਦੇ ਹਾਂ। ਇਸੇ ਤਰ੍ਹਾਂ ਹੀ ਮੇਰਾ ਕਿ Google PIN ਜਿਹੜਾ ਆਇਆ ਹੈਗਾ, ਅੱਜ ਅੱਜ ਹੀ ਆਇਆ ਜੇ। ਤੇ ਮੈਂ ਜੁਲਾਈ ਦੇ ਮਹੀਨੇ ਦੇ ਵਿੱਚ, ਜੁਲਾਈ ਦੇ ਮਿਡਲ ਆਫ ਜੁਲਾਈ ਦੇ ਵਿੱਚ ਮੈਂ ਆਪਣਾ ਚੈਨਲ ਬਣਾਇਆ ਸੀਗਾ। ਉਹ ਵੀ ਜਿਸ ਫਰੈਂਡ ਕੋਲ ਬੈਠੇ ਸੀ ਇਕੱਠੇ, ਤੇ ਉਹਨਾਂ ਨੇ ਕਿਹਾ ਚਲੋ ਆਪਾਂ YouTube channel ਬਣਾਉਂਦੇ ਹਾਂ ਤੁਹਾਡੇ ਲਈ, ਤੇ ਉਹਨਾਂ ਨੇ YouTube channel ਬਣਾਇਆ ਸੀ ਤੇ ਮੇਰਾ ਚੈਨਲ 5 ਮਹੀਨਿਆਂ ਦੇ ਵਿੱਚ ਵਿੱਚ ਮੋਨਟਾਈਜ਼ ਹੋ ਗਿਆ ਸੀਗਾ। ਤੇ ਅੱਜ ਉਹ ਮੇਰੇ Google PIN ਵੀ ਆ ਗਿਆ। ਤੇ ਦੇਖੋ ਕਿੰਨੀ ਜਲਦੀ, ਅੱਜ ਹੈਗੀ ਫਰਵਰੀ ਦੀ 21 ਤਰੀਕ ਆ ਮੇਰੇ ਖਿਆਲ 'ਚ, ਤੇ 2025 ਹੋ ਗਿਆ। ਤੇ ਮੈਂ 2024 ਦੇ ਵਿੱਚ ਮੈਂ ਆਪਣਾ YouTube channel ਬਣਾਇਆ ਸੀ ਜੁਲਾਈ ਦੇ ਵਿੱਚ, ਤੇ ਅੱਜ ਮੇਰਾ Google PIN ਵੀ ਆ ਗਿਆ। ਤੇ ਹੁਣ ਜਿਵੇਂ ਕਹਿੰਦੇ ਹੁੰਦੇ ਆ, ਮਿਹਨਤ ਉਨੀ ਹੀ ਕਰਨੀ ਪੈਣੀ ਹੈ, ਮਿਹਨਤ ਤੋਂ ਬਿਨਾਂ ਤੁਹਾਡਾ ਕੁਝ ਨਹੀਂ ਹੈਗਾ। ਕਿ ਜਿੰਨੀ ਆਪਾਂ ਮਿਹਨਤ ਕਰਦੇ ਹਾਂ, ਉਸੇ ਹਿਸਾਬ ਨਾਲ ਹੀ ਆਪਾਂ ਨੂੰ ਕਾਮਯਾਬੀ ਮਿਲਦੀ ਆ। ਕਿਉਂਕਿ ਪਹਿਲਾਂ ਮੈਨੂੰ ਸੀਗਾ ਵੀਡੀਓ, ਮੈਂ ਬਲੌਗ ਬਣਾਉਂਦੀ ਆ, ਮੈਂ ਸਾਰੇ ਕਾਸੇ ਦੇ ਬਲੌਗ ਬਣਾ ਦਿੰਦੀ ਆ। ਜਿਵੇਂ ਵਿੰਟਰ ਸੀਗੀ ਤਾਂ ਆਪਾਂ ਕੁਕਿੰਗ ਦੇ ਜ਼ਿਆਦਾ ਬਣਾਏ ਆ। ਹੁਣ ਜਿਵੇਂ ਜਿਵੇਂ ਆਪਣੇ ਸਮਰ ਆਊਗੀ, ਉਸ ਹਿਸਾਬ ਨਾਲ ਆਪਾਂ ਬਲੌਗ ਡਿਫਰੈਂਟ ਡਿਫਰੈਂਟ ਬਣਾਉਂਦੇ ਰਵਾਂਗੇ। ਮੈਂ ਇੱਕ ਬਲੌਗ ਨਹੀਂ ਬਣਾਉਂਦੀ, ਮੈਂ ਸਾਰੇ ਡਿਫਰੈਂਟ ਡਿਫਰੈਂਟ ਬਣਾਉਂਦੀ ਆ। ਕਦੇ ਕਿਤੇ ਕਿਤੇ ਵੀ ਜਾਈਏ, ਮੈਂ ਘੁੰਮਣ ਫਿਰਨ ਵੀ ਜਾਈਏ, ਜੋ ਵੀ ਹੋਏ, ਆਪਾਂ ਉੱਥੇ ਦੇ ਬਲੌਗ ਬਣਾਉਂਦੇ ਹਾਂ। ਪਰ ਮੈਨੂੰ ਮੇਰੇ ਨਾਲ ਦੇ ਸਾਰਿਆਂ ਨੇ, YouTube family ਨੇ ਸਾਰਿਆਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਆ, ਤੇ ਵੀਡੀਓ ਵੀ ਮੇਰੇ ਜਿਹੜੇ ਬਲੌਗ ਸੀ ਵਧੀਆ ਚੱਲੇ ਆ ਹੁਣ ਤੱਕ ਤੇ ਚੱਲਦੇ ਰਹਿਣਗੇ। ਮੈਂ ਉਹਨਾਂ ਸਾਰਿਆਂ ਦਾ thank you, thank you, ਧੰਨਵਾਦ ਬਹੁਤ ਬਹੁਤ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਆ। ਤੇ ਸਾਰਿਆਂ ਦੇ ਆਪੋ ਆਪਣੇ ਇਹ ਪਿੰਨ ਹੁੰਦੇ ਆ, ਤੇ ਮੇਰੇ ਪਿੰਨ ਨੂੰ ਮੈਂ ਹਜੇ ਲਾਸਟ ਵੀਕ ਹੀ ਇਹ ਅਪਲਾਈ ਕੀਤਾ ਸੀਗਾ, ਤੇ ਵਿਦਨ ਮੇਰੇ ਕੋਲ 4 ਡੇ ਦੇ ਵਿੱਚ ਵਿੱਚ ਇਹ ਮੈਨੂੰ ਮਿਲ ਗਿਆ। ਤੇ ਮੈਨੂੰ ਉਮੀਦ ਸੀਗੀ ਕਿ ਹਜੇ ਵੀਕ ਦੋ ਵੀਕ ਲਾ ਕੇ ਆਏਗਾ, ਪਰ ਮੈਨੂੰ ਵਿਦਨ 4 ਡੇ ਦੇ ਵਿੱਚ ਵਿੱਚ ਇਹ ਮਿਲ ਗਿਆ। ਤੇ ਮੈਂ ਅੱਜ ਬਹੁਤ ਖੁਸ਼ ਸੀਗੀ ਤੇ ਮੈਨੂੰ ਲੱਗਿਆ ਸੀ ਕਿ ਮਿਹਨਤ ਦਾ ਫਲ ਜ਼ਰੂਰ ਮਿਲਦਾ ਆ, ਪਰ ਸ਼ਾਂਤੀ, ਪੇਸ਼ੈਂਸ ਆਪਾਂ ਨੂੰ ਰੱਖਣੀ ਪੈਂਦੀ ਹੈ। ਤੇ ਇਹ ਨਹੀਂ ਹੈਗਾ ਕਿ ਜੇ Google PIN ਆ ਗਿਆ ਤਾਂ ਹੁਣ ਅਸੀਂ ਕੰਮ ਕਰਨਾ ਛੱਡ ਦਿਆਂਗੇ, ਤੇ ਨਹੀਂ ਜੀ, ਕੰਮ ਤੁਹਾਨੂੰ ਹੋਰ ਵੀ ਮਿਹਨਤ ਅੱਗੇ ਕਰਨੀ ਪੈਂਦੀ ਆ। ਮਿਹਨਤ ਦੇ ਨਾਲ ਹੀ ਤੁਹਾਡਾ ਸਾਰਾ ਕੁਝ ਚੱਲਦਾ ਆ। ਜੇ ਆਪਾਂ ਮਿਹਨਤ ਨਹੀਂ ਕਰਾਂਗੇ ਤਾਂ ਉਹੀ ਆਪਾਂ ਨੂੰ ਫਿਰ ਆਪਾਂ ਕਿੱਥੇ ਆਪਾਂ ਸੋਚ ਸਕਦੇ ਹਾਂ, ਹਨਾ? ਕੋਈ ਵੀ ਕੰਮ ਮਿਹਨਤ ਤੋਂ ਬਿਨਾਂ ਆਪਾਂ ਨੂੰ ਨਹੀਂ ਮਿਲਦਾ। ਇਸ ਕਰਕੇ ਜੇ ਤੁਹਾਡੇ ਚੈਨਲ ਵੀ ਮੋਨਟਾਈਜ਼ ਨਹੀਂ ਹੋਏ ਤਾਂ ਤੁਸੀਂ ਜ਼ਰੂਰ ਕੋਸ਼ਿਸ਼ ਕਰੋ, ਮਿਹਨਤ ਕਰੋ, ਇੱਕ ਦਿਨ ਜ਼ਰੂਰ ਮਿਲੇਗਾ। ਪਰ ਮੈਂ ਮੈਂ ਲਾਈਵ ਵਗੈਰਾ 'ਚ ਘੱਟ ਆਈ ਹਾਂ ਤੇ ਮੈਂ ਵੀਡੀਓ ਦੇ ਵਿੱਚ ਜ਼ਿਆਦਾ ਬਣਾਈਆਂ ਸੀ, ਬਲੌਗ ਬਣਾਏ ਸੀਗੇ। ਤੇ ਮੇਰੇ ਬਲੌਗ ਦੇ ਵਿੱਚੋਂ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿ ਤੁਹਾਡੀ ਵੀਡੀਓ, ਕਿਹੜਾ ਬਲੌਗ ਤੁਹਾਡਾ ਜ਼ਿਆਦਾ ਚੱਲ ਜੇ। ਕਈ ਵਾਰ ਆਪਾਂ ਸੋਚਦੇ ਹਾਂ ਕਿ ਆਹ ਚੀਜ਼ ਨਹੀਂ ਤਾਂ ਐਦਾਂ ਚੀਜ਼ ਹੋ ਗਈ। ਨਹੀਂ ਜੀ, ਇਹ YouTube ਹੈ। YouTube ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਹੈ ਨਹੀਂ ਕਿ ਜਿਹੜੀ ਕਿ ਆਪਾਂ ਨੂੰ ਇਸ ਤਰ੍ਹਾਂ ਕਰਨਾ ਜਾਂ ਇਸ ਤਰ੍ਹਾਂ ਕਰਨਾ, ਅਸੀਂ ਜਲਦੀ ਮੋਨਟਾਈਜ਼ ਹੋ ਜਾਵਾਂਗੇ ਜਾਂ ਜਲਦੀ ਸਾਨੂੰ ਜ਼ਿਆਦਾ ਪੈਸੇ ਆਉਣ ਲੱਗ ਜਾਣਗੇ। ਨਹੀਂ ਜੀ, ਇਹ ਤੁਹਾਡੇ ਤੇ ਆਪਣੇ ਤੇ ਹੈਗਾ ਜਿਹੜੇ ਆਪਾਂ ਬਲੌਗ ਬਣਾਉਂਦੇ ਆ ਜਾਂ ਤੁਸੀਂ ਲਾਈਵ ਕਰਦੇ ਆ, ਜੇ ਤੁਸੀਂ ਸ਼ੋਰਟ ਪਾਉਂਦੇ ਆ ਨਾ, ਤੇ ਉਹਦੇ ਤੇ ਡਿਪੈਂਡ ਕਰਦਾ ਆ। ਮੈਂ ਬਲੌਗ ਬਣਾਉਂਦੀ ਆ, ਇਸ ਕਰਕੇ 15-20 ਮਿੰਟ ਦੇ ਮੇਰਾ ਬਲੌਗ ਹੁੰਦਾ ਆ।
ਤੇ ਕੰਟੀਨਿਊ ਬਲੌਗ ਪਾਉਂਦੇ ਰਹੋ। ਤੇ ਕਈ ਵਾਰ ਮੈਂ ਵੀ ਸੋਚਦੀ ਹਾਂ ਕਿ ਆਹ ਮੇਰਾ ਬਲੌਗ ਪਾਇਆ ਤੇ ਇਹ ਸ਼ਾਇਦ ਚੱਲੂਗਾ ਨਹੀਂ, ਪਰ ਕਈ ਕਈ ਵਾਰ ਉਹੀ ਬਲੌਗ ਸਭ ਤੋਂ ਵੱਧ ਚੱਲ ਜਾਂਦਾ। ਇਸ ਕਰਕੇ ਕੋਈ ਵੀ ਬਲੌਗ ਤੁਸੀਂ ਬਣਾਉਂਦੇ, ਆਪਣੀ ਰੀਝ ਨਾਲ ਬਣਾਉਂਦੇ, ਤਾਂ ਤੁਸੀਂ ਉਹਨੂੰ ਜ਼ਰੂਰ ਪਾ ਦਿਆ ਕਰੋ। ਤੇ ਕੋਈ ਪਤਾ ਨਹੀਂ ਕਿਹੜਾ ਕਿਹੜਾ ਵੀ ਚੈਨਲ ਤੇ ਕਿਹੜਾ ਵੀ ਬਲੌਗ ਤੁਹਾਡਾ ਚੱਲ ਜੇ। ਕਈ ਵਾਰ ਰਾਤੋਂ ਰਾਤ ਤੁਹਾਡਾ ਬਲੌਗ ਇੰਨਾ ਵਾਇਰਲ ਹੋ ਜਾਂਦਾ, ਇੱਕ ਬਲੌਗ ਨੇ ਤੁਹਾਨੂੰ ਕਾਮਯਾਬ ਕਰ ਦੇਣਾ। ਤੇ ਇਸ ਕਰਕੇ ਆਪਣੇ ਬਲੌਗ ਜ਼ਰੂਰ ਪਾਇਆ ਕਰੋ, ਵੀਡੀਓ ਜ਼ਰੂਰ ਪਾਇਆ ਕਰੋ, ਤੇ ਜਿਹਦੇ ਨਾਲ ਕਿ ਆਪਾਂ ਨੂੰ ਫਾਇਦਾ ਹੈ। ਜੇ ਚੈਨਲ ਮੋਨਟਾਈਜ਼ ਹੋ ਜਾਂਦਾ, ਫਿਰ ਤੁਹਾਨੂੰ ਆਪਾਂ ਨੂੰ ਹੁੰਦਾ ਕਿ ਸਾਧਨ ਹੋ ਜਾਂਦੇ ਕਿ ਸਾਡੇ ਪੈਸੇ ਵੀ ਆਉਣਗੇ। ਜਿਹੜਾ ਗੂਗਲ ਪੈਨ ਆਉਂਦਾ ਹੈਗਾ, ਜਦੋਂ ਤੁਸੀਂ ਗੂਗਲ ਪੈਨ ਦੇ ਵਿੱਚ ਇਹ ਤੁਸੀਂ ਉਦੋਂ ਅਪਲਾਈ ਕਰਨਾ ਹੁੰਦਾ ਜਦੋਂ ਤੁਹਾਡੇ ਕੋਲੇ $10 ਬਣ ਜਾਂਦੇ ਆ। $10 ਤੋਂ ਬਾਅਦ ਇਹ ਤੁਹਾਡਾ ਗੂਗਲ ਤੁਸੀਂ ਪੈਨ ਅਪਲਾਈ ਕਰਨਾ ਹੁੰਦਾ। ਉਸ ਤੋਂ ਬਾਅਦ ਤੁਸੀਂ ਇਹ ਅਪਲਾਈ ਕਰਨ ਤੋਂ ਬਾਅਦ ਤੁਸੀਂ ਰਜਿਸਟਰ ਕਰ ਲੈਣਾ ਹੁੰਦਾ, ਤੇ ਉਹ ਤੋਂ ਬਾਅਦ ਤੁਹਾਨੂੰ ਪੈਸੇ ਜਿਹੜੇ ਤੁਹਾਡੇ ਹੈਗੇ ਆ ਉਹ ਆਉਂਦੇ ਆ ਜਦੋਂ ਤੁਹਾਡੇ $100 ਬਣ ਜਾਂਦਾ। ਤੇ ਉਹ ਤੋਂ ਬਾਅਦ ਤੁਹਾਡੀ ਬੈਂਕ ਦੇ ਵਿੱਚ ਪੈਸੇ ਆਉਣ ਲੱਗ ਜਾਂਦੇ ਆ। ਕੋਈ ਇਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਕਿ ਜੀ ਅਸੀਂ ਇਸ ਤਰ੍ਹਾਂ ਕਰਾਂਗੇ ਤੇ ਐਂ ਹੋ ਜਾਵਾਂਗੇ। ਨਹੀਂ ਜੀ, ਇਹ ਤੁਹਾਡੀ ਇਮਾਨਦਾਰੀ ਤੇ ਚੱਲਦਾ ਕੰਮ। ਤੇ ਜਦੋਂ ਵੀ ਤੁਸੀਂ ਆਪਣੀ ਵੀਡੀਓ ਪੋਸਟ ਕਰਨੀ ਹੈ, ਪਹਿਲੀ ਗੱਲ ਉਹਦੇ ਵਿੱਚ ਤੁਹਾਡੀ ਆਵਾਜ਼ ਹੋਣੀ ਚਾਹੀਦੀ ਹੈ, ਜਾਂ ਤੁਸੀਂ ਆਪ ਵੀਡੀਓ ਤੁਸੀਂ ਆਪ ਵਿੱਚ ਫਿਰਦੇ ਹੋਣੇ ਚਾਹੀਦੇ, ਜੋ ਵੀ ਕਰ ਰਹੇ ਹੋ, ਬਣਾ ਰਹੇ ਹੋ, ਉਹਦੇ ਵਿੱਚ ਤੁਸੀਂ ਹੋਣੇ ਚਾਹੀਦੇ ਹੋ। ਇਹ ਦੋਨਾਂ ਚੀਜ਼ਾਂ 'ਚੋਂ ਇੱਕ ਚੀਜ਼ ਤੁਹਾਡੀ ਜ਼ਰੂਰੀ ਹੈ। ਜੇ ਤੁਹਾਡਾ ਚੈਨਲ ਮੋਨਟਾਈਜ਼ ਤਾਂ ਹੀ ਹੋਏਗਾ ਜੇ ਉਹਦੇ ਵਿੱਚ ਤੁਸੀਂ ਆਪ ਹੈਗੇ। ਜੇ ਤੁਸੀਂ ਉਹਨਾਂ ਦੋਨੇ ਹੀ ਨਹੀਂ ਹੈਗੇ ਤੇ ਮਿਊਜ਼ਿਕ ਵੀ ਕਿਸੇ ਹੋਰ ਦਾ ਜਾਂ ਗਾਇਆ ਗਾਇਆ ਹੋਇਆ ਗੀਤ ਵੀ ਕਿਸੇ ਹੋਰ ਦਾ ਹੈਗਾ ਤੇ ਤੁਸੀਂ ਵੀ ਨਹੀਂ ਹੈਗੇ ਵਿੱਚ, ਕੋਈ ਸੀਨਰੀ ਹੈਗੀ ਹੈ ਬਾਹਰ, ਹੈ ਨਾ, ਤੇ ਉਹਨਾਂ ਦੇ ਵਿੱਚ ਤੁਹਾਨੂੰ ਕੋਈ ਪੈਸਾ ਇੱਦਾਂ ਦੀ ਨਹੀਂ ਮਿਲਣਾ। ਤੁਹਾਨੂੰ ਮਿਲੇਗਾ ਜੇ ਤੁਸੀਂ ਉਹਦੇ ਵਿੱਚ ਹੈਗੇ ਆ, ਜਾਂ ਤੁਸੀਂ ਆਪਣਾ ਕੋਈ ਚੀਜ਼ ਬਣਾ ਰਹੇ ਹੋ, ਉਹਦੇ ਵਿੱਚ ਮਿਊਜ਼ਿਕ ਲਾਇਆ ਹੋਇਆ, ਜਾਂ ਤੁਸੀਂ ਆਪ ਬੋਲ ਰਹੇ ਹੋ, ਕੋਈ ਚੀਜ਼ ਵਿਖਾ ਰਹੇ ਹੋ, ਸੀਨਰੀ ਵਗੈਰਾ ਹੈਗੀ, ਕੁਛ ਦਿਖਾ ਰਹੇ ਹੋ, ਤੁਸੀਂ ਆਪ ਖੁਦ ਬੋਲ ਰਹੇ ਹੋ, ਕਿਸੇ ਹੋਰ ਦੀ ਵੀਡੀਓ ਤੇ ਤੁਸੀਂ ਬੋਲ ਰਹੇ ਹੋ, ਤੇ ਫਿਰ ਤੁਹਾਡੇ ਇਹ ਤੇ ਤੁਹਾਨੂੰ ਫਾਇਦਾ ਹੈਗਾ। ਤੇ ਬਸ ਮੈਂ ਇਹੀ ਕਹਿਣਾ ਸੀ, ਮੈਂ ਬਹੁਤ ਬਹੁਤ thank you ਕਹਿੰਦੀ ਹਾਂ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਤੇ ਮੇਰਾ ਗੂਗਲ ਪੈਨ ਆ ਗਿਆ ਤੇ ਮੈਂ ਸੋ ਹੈਪੀ। ਤੇ ਮੈਂ ਕੋਸ਼ਿਸ਼ ਕਰੂੰਗੀ ਕਿ ਹੋਰ ਵੀ ਵਧੀਆ ਵੀਡੀਓ ਬਣਾਵਾਂ ਕਿ ਜਿਹੜੇ ਮੇਰੇ ਨਾਲ ਦੇ ਆ ਤੇ ਹੋਰ ਵੀ ਦੇਖਣ ਤੇ ਹੋਰ ਵੀ ਆਪਣੇ ਆਪ ਨੂੰ ਮਿਹਨਤ ਕਰੀਏ ਤੇ ਅੱਗੇ ਵਧੀਏ, ਹੈ ਨਾ। ਹਰ ਕੋਈ ਚਾਹੁੰਦਾ ਕਿ ਮਿਹਨਤ ਕਰਾਂਗੇ ਤਾਂ ਅੱਗੇ ਵਧਣਾ, ਮਿਹਨਤ ਤੋਂ ਬਿਨਾਂ ਆਪਾਂ ਨੂੰ ਪਤਾ ਫਲ ਨਹੀਂ ਮਿਲਦਾ। ਲਓ ਜੀ, ਆਪਾਂ ਲੱਗੇ ਹਾਂ ਖੋਲ੍ਹਣ, ਰੱਬ ਦਾ ਨਾਂ ਲੈ ਕੇ ਮੈਂ ਲੱਗੀ ਇਹਨੂੰ ਖੋਲ੍ਹਣ। ਖੋਲ੍ਹਣ ਤੋਂ ਬਾਅਦ ਫਿਰ ਆਪਾਂ ਕਰਾਂਗੇ ਇਹਨੂੰ ਸ਼ਾਮ ਨੂੰ ਆਪਾਂ ਕਰਾਂਗੇ ਔਨ। ਕਿੰਨੀ ਖੁਸ਼ੀ ਹੁੰਦੀ ਹੈ ਨਾ ਜਦੋਂ ਤੁਹਾਨੂੰ ਦੇਖ ਲਓ, ਜਦੋਂ ਤੁਹਾਡੀ ਕੋਈ ਚੀਜ਼ ਤੁਸੀਂ ਕਾਮਯਾਬੀ ਤੱਕ ਪਹੁੰਚਦੇ ਆ। ਪਰਮਾਤਮਾ ਕਰੇ, ਮੈਂ ਸਾਰਿਆਂ ਲਈ ਦੁਆ ਕਰੂੰਗੀ ਕਿ ਜਿਨ੍ਹਾਂ ਜਿਨ੍ਹਾਂ ਦੇ ਚੈਨਲ ਨਹੀਂ ਹਜੇ ਚੱਲੇ ਤੇ ਉਹ ਜ਼ਰੂਰ ਚੱਲਣ। ਬਸ ਮਿਹਨਤ ਕਰੋ, ਵੀਡੀਓ ਜ਼ਰੂਰ ਪਾਉਂਦੇ ਰਹੋ, ਵੀਡੀਓ ਦੇ ਨਾਲ ਹੀ ਤੁਹਾਡੇ ਚੈਨਲਾਂ ਤੇ ਕਾਮਯਾਬੀ ਮਿਲਣੀ ਆ ਆਪਾਂ ਨੂੰ। ਵੀਡੀਓ ਵਧੀਆ ਪਾਉਂਗੇ, ਕੋਈ ਵੀ ਵੀਡੀਓ ਹੋ ਸਕਦੀ ਹੈ, ਇੱਕ ਦਿਨ ਦੇ ਵਿੱਚ ਵੀ ਤੁਹਾਡੀ ਕੋਈ ਵੀਡੀਓ ਚੱਲ ਸਕਦੀ ਹੈ। ਆਪਾਂ ਲਿਆ ਜੀ ਤੁਹਾਡੇ ਸਾਰਿਆਂ ਗੂਗਲ ਫੈਮਿਲੀ ਦੇ ਸਾਹਮਣੇ ਦਿੱਤਾ ਖੋਲ ਇਹਨੂੰ। ਕਹਿੰਦੇ ਖੁਸ਼ੀ ਇੰਨੀ ਖੁੱਲਦਾ ਵੀ ਨਹੀਂ ਜਲਦੀ ਜਲਦੀ, ਹੈ ਨਾ, ਜਿਹਦੀ ਹਰ ਇੱਕ ਨੂੰ ਉਡੀਕ ਹੁੰਦੀ ਆ। ਮੈਨੂੰ ਵੀ ਉਡੀਕ ਸੀਗੀ ਕਿ ਲੱਗੂਗੀ ਹਜੇ ਵੀਕ, ਪਰ ਮੈਨੂੰ ਨਹੀਂ ਸੀ ਲੱਗਾ ਵੀ ਇਹ 4-5 ਦਿਨਾਂ ਦੇ ਵਿੱਚ ਵਿੱਚ ਆ ਜਾਏਗਾ।
So happy. ਇੱਕ ਵਾਰ ਫੇਰ ਸਾਰਿਆਂ ਦਾ thank you ਜੀ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਸੀ। ਤੇ ਲਓ ਜੀ, ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਕਰਾਂਗੇ ਹੋਰ ਮਿਹਨਤ। ਮਿਹਨਤ ਕਰਨ ਦੇ ਨਾਲ ਨਾਲ ਆਪਾਂ ਹੋਵਾਂਗੇ ਹੋਰ ਕਾਮਯਾਬ। ਪਲੀਜ਼ ਪਲੀਜ਼ ਤੁਸੀਂ ਮੈਨੂੰ ਸਪੋਰਟ ਜ਼ਰੂਰ ਕਰਿਓ, ਮੇਰੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ। ਤੇ ਨਾਲ ਦੀ ਨਾਲ ਮੈਂ ਵੀ ਸਾਰਿਆਂ ਨੂੰ ਸਪੋਰਟ ਕਰਦੀ ਹਾਂ, ਜਿੰਨੇ ਵੀ ਜਿਨ੍ਹਾਂ ਨੂੰ ਮੇਰੀ ਸਪੋਰਟ ਦੀ ਲੋੜ ਹੁੰਦੀ ਹੈ ਤੇ ਮੈਂ ਉਹਨਾਂ ਦੀ ਜ਼ਰੂਰ ਹੈਲਪ ਕਰਦੀ ਹਾਂ। ਤੇ ਹੋਪ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਏਗੀ। ਤੇ ਜੇ ਮੈਂ ਹੈਪੀ ਹਾਂ, ਤੁਸੀਂ ਖੁਸ਼ੀਆਂ ਦੇ ਵਿੱਚ ਖੁਸ਼ ਹੋਣਾ ਚਾਹੀਦਾ। ਤੇ ਇੱਕ ਦਿਨ ਪਰਮਾਤਮਾ ਆਪਣੇ ਸਾਰਿਆਂ ਤੇ ਖੁਸ਼ੀਆਂ ਲਿਆਉਂਦਾ। ਇਸ ਕਰਕੇ ਅੱਜ ਮੈਨੂੰ ਖੁਸ਼ੀ ਮਿਲੀ ਹੈ, ਕੱਲ ਨੂੰ ਤੁਹਾਨੂੰ ਵੀ ਮਿਲ ਸਕਦੀ ਹੈ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।